ਸਤਿ ਸ਼੍ਰੀ ਅਕਾਲ ਜੀ, ਮੈਂ ਕੰਵਰ ਸਿੰਘ ਬੇਦੀ। ਲੁਧਿਆਣਾ ਦੀ ਜਿਮਨੀ ਚੋਣ ਨੂੰ ਲੈ ਕੇ ਮਾਹੌਲ ਭਖਦਾ ਵਿਖਾਈ ਦੇ ਰਿਹਾ ਹੈ। ਇਸੇ ਦੇ ਨਾਲ ਕੁਝ ਟਕਰਾਅ ਪੰਥਕ ਸਫਾਂ ਦੇ ਵਿੱਚ ਦਿਖਾਈ ਦੇ ਰਿਹਾ। ਆਖਰ ਕੀ ਕੁਝ ਹੋਇਆ ਜਦੋਂ ਇੱਕ ਵਫਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੀ ਅਗਵਾਈ ਦੇ ਵਿੱਚ ਟਕਸਾਲ ਮਹਿਤਾ ਦੇ ਮੁੱਖ ਦਫ਼ਤਰ ਬਾਬਾ ਹਰਨਾਮ ਸਿੰਘ ਧੂਮਾ ਦੇ ਨਾਲ ਮੁਲਾਕਾਤ ਕਰਦਾ ਹੈ। ਸਭ ਤੋਂ ਪਹਿਲਾਂ ਜ਼ਿਕਰ ਕਰਦੇ ਹਾਂ ਲੁਧਿਆਣਾ ਦੀ ਜ਼ਿਮਨੀ ਚੋਣ ਦੇ ਵਿੱਚ ਕੀ ਕੁਝ ਰਹਿਣ ਵਾਲਾ ਹੈ, ਆਖਰ ਕਿਸ ਤਰ੍ਹਾਂ ਦੀ ਖਿੱਚੋਤਾਣ ਹੈ, ਇਸ ਖਿੱਚੋਤਾਣ ਦੇ ਵਿਚਾਲੇ ਕਿਸ ਤਰ੍ਹਾਂ ਦੀਆਂ ਦਲ ਬਦਲੀਆਂ ਹੋ ਰਹੀਆਂ, ਕਿਸ ਤਰ੍ਹਾਂ ਦੀਆਂ ਘਰ ਵਾਪਸੀਆਂ ਹੋ ਰਹੀਆਂ। ਤੇ ਸਵਾਲ ਇਹ ਖੜੇ ਹੋ ਰਿਹਾ ਕਿ ਜਿਸ ਤਰ੍ਹਾਂ ਦੇ ਬੂਹੇ, ਜਿਸ ਤਰ੍ਹਾਂ ਦੇ ਦਰਵਾਜ਼ੇ ਉਹਨਾਂ ਸਿਆਸੀ ਪਾਰਟੀਆਂ ਨੇ ਉਹਨਾਂ ਲੋਕਾਂ ਦੇ ਬੰਦ ਕਰ ਦਿੱਤੇ ਸਨ ਜਿਨ੍ਹਾਂ ਨੇ ਮਾਹੌਲ ਨੂੰ ਭਖਦਾ ਵੇਖ ਕੇ, ਸੱਤਾ ਪਰਿਵਰਤਨ ਨੂੰ ਵੇਖ ਕੇ ਅਕਸਰ ਅਜਿਹੇ ਕਦਮ ਚੁੱਕੇ ਹੁੰਦੇ ਆ, ਜਿਨ੍ਹਾਂ ਵਿੱਚ ਦੋ ਤਿੰਨ ਅਜਿਹੀਆਂ ਦਲ ਬਦਲੀਆਂ ਸੀ ਜਿਨ੍ਹਾਂ ਕਰਕੇ ਕਾਂਗਰਸ ਨੂੰ ਕਾਫੀ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪਿਆ। ਤੇ ਆਖਰ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਵੜਿੰਗ ਨੇ ਇਹ ਗੱਲ ਆਖ ਦਿੱਤੀ ਸੀ ਕਿ ਜਿਨ੍ਹਾਂ ਨੇ ਕਾਂਗਰਸ ਨੂੰ ਛੱਡਿਆ ਉਹਨਾਂ ਦੇ ਦਰਵਾਜ਼ੇ ਪੱਕੇ ਤੌਰ ਤੇ ਬੰਦ ਕਰ ਦਿੱਤੇ ਆ। ਖੈਰ, ਸਿਆਸਤ ਦੇ ਵਿੱਚ ਦਰਵਾਜ਼ੇ ਹਮੇਸ਼ਾ ਉਹਨਾਂ ਲੋਕਾਂ ਲਈ ਖੁੱਲੇ ਹੁੰਦੇ ਆ ਜੋ ਹਮੇਸ਼ਾ ਡੱਡੂ ਛੜਪੇ ਮਾਰਦੇ ਆ, ਜਿਹੜੇ ਮੌਕਾ ਪ੍ਰਸਤ ਦੀ ਰਾਜਨੀਤੀ ਨੂੰ ਤਰਜੀਹ ਦਿੰਦੇ ਆ। ਜਿਨ੍ਹਾਂ ਵਿੱਚ ਜੇ ਜ਼ਿਕਰ ਕਰੀਏ ਤਾਂ ਦਲਵੀਰ ਗੋਲਡੀ ਦਾ ਜ਼ਿਕਰ ਆ ਰਿਹਾ ਤੇ ਹੁਣ ਇੱਕ ਹੋਰ ਤਾਜ਼ਾ ਜਿਹੀ ਐਂਟਰੀ ਹੋਈ ਹੈ ਵਿਕਰਮ ਚੌਧਰੀ ਦੀ, ਸੰਤੋਖ ਸਿੰਘ ਚੌਧਰੀ ਦੇ ਸਪੁੱਤਰ ਜਿਹੜੇ ਭਾਜਪਾ ਦੇ ਵਿੱਚ ਚਲੇ ਗਏ ਸਨ। ਇਸੇ ਤਰ੍ਹਾਂ ਦਲਵੀਰ ਗੋਲਡੀ ਆਮ ਆਦਮੀ ਪਾਰਟੀ ਵਿੱਚ ਚਲੇ ਗਏ ਸਨ, ਜਿਨ੍ਹਾਂ ਦੇ ਦਰਵਾਜ਼ੇ ਲਗਭਗ ਬੰਦ ਹੀ ਸਨ, ਪਰੰਤੂ ਹੁਣ ਉਹਨਾਂ ਨੇ ਵੇਖ ਲਿਆ ਕਿ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਦੇ ਵਿੱਚ ਵੀ ਕੁਝ ਨਹੀਂ ਪਿਆ। ਇਸੇ ਕਰਕੇ ਉਹਨਾਂ ਨੂੰ ਆਪਣੀਆਂ ਪੁਸ਼ਤੈਨੀ ਉਹਨਾਂ ਪਾਰਟੀਆਂ ਦੇ ਵਿੱਚ ਹੀ ਵਾਪਸ ਆ ਜਾਣਾ ਚਾਹੀਦਾ ਹੈ ਜਿੱਥੇ ਮਾੜੀ ਮੋਟੀ ਉਹਨਾਂ ਦੀ ਇੱਜ਼ਤ ਹੁੰਦੀ ਹੈ, ਜਿੱਥੇ ਉਹਨਾਂ ਦਾ ਮਾੜਾ ਮੋਟਾ ਰਸੂਖ ਹੁੰਦਾ ਹੈ, ਜਿੱਥੇ ਉਹਨਾਂ ਦੇ ਪੁਰਖਿਆਂ ਨੇ ਆਪਣੀ ਇੱਕ ਸ਼ਾਖ ਬਣਾਈ ਸੀ ਤੇ ਲਗਾਤਾਰ ਬਹੁਤ ਸਾਰੀਆਂ ਅਜਿਹੀਆਂ ਚੋਣਾਂ ਜਿੱਤੀਆਂ, ਜਿਸ ਕਰਕੇ ਕਾਂਗਰਸ ਦੇ ਵਿੱਚ ਉਹਨਾਂ ਦਾ ਇੱਕ ਨਾਮ ਉੱਭਰਦਾ ਸੀ। ਸੰਤੋਖ ਸਿੰਘ ਚੌਧਰੀ ਦੀ ਅਚਨਚੇਤ ਮੌਤ ਹੋ ਜਾਂਦੀ ਹੈ। ਉਹਨਾਂ ਦੀ ਮੌਤ ਤੋਂ ਬਾਅਦ ਇੱਕ ਵਾਰ ਫੇਰ ਜਿਮਨੀ ਚੋਣ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਇਸੇ ਤਰ੍ਹਾਂ ਕੁਝ ਨਾਮਾਂ ਦੀ ਚਰਚਾ ਛਿੜਦੀ ਹੈ ਕਿ ਆਖਰ ਕਾਂਗਰਸ ਟਿਕਟ ਦੇਗੀ ਤਾਂ ਦੇਗੀ ਕਿਸ ਨੂੰ। ਮੌਕਾ ਤਾਂ ਵਿਕਰਮਜੀਤ ਸਿੰਘ ਚੌਧਰੀ ਦਾ ਬਣਦਾ ਸੀ, ਉਹਨਾਂ ਦੀ ਪਤਨੀ ਦਾ ਬਣਦਾ ਸੀ, ਪਰੰਤੂ ਜਿਵੇਂ ਹੀ ਵਿਕਰਮ ਚੌਧਰੀ ਦੇ ਪਰਿਵਾਰ ਨੂੰ ਇਹ ਪਤਾ ਲੱਗਦਾ ਕਿ ਕਾਂਗਰਸ ਉਹਨਾਂ ਨੂੰ ਹੱਥ ਪੱਲਾ ਨਹੀਂ ਫੜਾ ਰਹੀ, ਇਸ ਕਰਕੇ ਉਹਨਾਂ ਨੇ ਪਾਰਟੀ ਛੱਡਣੀ ਹੀ ਬਿਹਤਰ ਸਮਝੀ ਤੇ ਮੌਕਾ ਲੱਗ ਗਿਆ ਚਰਨਜੀਤ ਸਿੰਘ ਚੰਨੀ ਦਾ। ਇਸੇ ਤਰ੍ਹਾਂ ਕਾਂਗਰਸ ਦੇ ਵਿੱਚ ਬਣੀਆਂ ਗੁੱਟਬਾਜ਼ੀਆਂ ਤੇ ਬਹੁਤ ਸਾਰੇ ਅਜਿਹੇ ਗਰੁੱਪ ਜਿਨ੍ਹਾਂ ਕਰਕੇ ਕਾਂਗਰਸ ਦੇ ਅੰਦਰ ਖਾਨਾ ਜੰਗੀ, ਕਾਂਗਰਸ ਦੇ ਅੰਦਰ ਮੁਖਾਲਫਤ, ਇੱਕ ਦੂਜੇ ਦੇ ਖਿਲਾਫ ਭੜਾਸ ਕੱਢਣ ਦਾ ਸਿਲਸਿਲਾ, ਜਿਸ ਕਰਕੇ ਕਾਂਗਰਸ ਅੰਦਰੋਂ ਟੁੱਟੀ ਭੱਜੀ ਨਜ਼ਰ ਆਉਂਦੀ ਹੈ। ਖੈਰ, ਵੀਹ ਸੌ ਸਤਾਈ ਨੂੰ ਲੈ ਕੇ ਇਹ ਕਾਂਗਰਸ ਕੋਸ਼ਿਸ਼ ਕਰ ਰਹੀ ਹੈ ਕਿ ਸਾਰੇ ਇੱਕ ਥਾਂ ਤੇ, ਇੱਕ ਮੰਚ ਤੇ, ਇੱਕ ਪਲੇਟਫਾਰਮ ਤੇ ਇਕੱਠੇ ਹੋ ਜਾਣ, ਪਰੰਤੂ ਮਨਾਂ ਵਿੱਚ ਜਿਸ ਤਰ੍ਹਾਂ ਇੱਕ ਦੂਜੇ ਦੇ ਪ੍ਰਤੀ ਕੁੜੱਤਣ ਦਿਖਾਈ ਦਿੰਦੀ ਹੈ ਤਾਂ ਇਹ ਕੁੜੱਤਣ ਘੱਟ ਕਿਵੇਂ ਹੋਵੇ। ਹੁਣ ਜ਼ਿੰਮੇਵਾਰੀ ਹੈ ਭੁਪੇਸ਼ ਬਘੇਲ ਦੀ, ਜੋ ਲਗਾਤਾਰ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਦੌਰੇ ਵੀ ਕਰ ਚੁੱਕੇ ਆ ਤੇ ਨਬਜ਼ ਵੀ ਟੋਹ ਚੁੱਕੇ ਆ ਕਿ ਆਖਰ ਇਹ ਧੜੇਬੰਦੀਆਂ ਪਈਆਂ ਕਿੱਥੇ ਨੇ। ਲੁਧਿਆਣਾ ਜ਼ਿਮਨੀ ਚੋਣ ਦਾ ਸਿਲਸਿਲਾ ਸ਼ੁਰੂ ਹੁੰਦਾ ਤੇ ਇਸ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਟਿਕਟ ਲੈਣ ਵਿੱਚ ਕਾਮਯਾਬ ਹੁੰਦੇ ਆ ਤੇ ਉਹਨਾਂ ਦੇ ਨਾਲ ਇੱਕ ਐਸਾ ਗਰੁੱਪ ਖੜਾ ਦਿਖਾਈ ਦਿੰਦਾ ਹੈ ਜੋ ਸ਼ਾਇਦ ਦੂਜੇ ਗਰੁੱਪ ਨੂੰ ਚੰਗਾ ਨਹੀਂ ਲੱਗਦਾ। ਖੈਰ, ਇਸ ਦੇ ਵਿੱਚ ਨਜ਼ਰ ਆਏ ਪ੍ਰਗਟ ਸਿੰਘ, ਰਾਣਾ ਗੁਰਜੀਤ ਸਿੰਘ ਤੇ ਹੋਰ ਬਹੁਤ ਸਾਰੇ ਅਜਿਹੇ ਆਗੂ, ਜਿਸ ਦੇ ਵਿੱਚ ਚਰਨਜੀਤ ਚੰਨੀ ਜੋ ਸਾਬਕਾ ਮੁੱਖ ਮੰਤਰੀ ਸਨ। ਭਾਰਤ ਭੂਸ਼ਣ ਆਸ਼ੂ ਆਪਣੇ ਦਮ ਤੇ ਸੀਟ ਲੜ ਰਹੇ ਆ, ਪਰੰਤੂ ਜਦੋਂ ਉਹਨਾਂ ਨੇ ਨਾਮਜ਼ਦਗੀ ਕਾਗਜ਼ ਦਾਖਲ ਕਰਨੇ ਸਨ ਤਾਂ ਉਸ ਸਮੇਂ ਸਵਾਲ ਉੱਭਰਿਆ ਸੀ ਕਿ ਇਸ ਸਮੇਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਆਉਣਗੇ, ਭੂਪੇਸ਼ ਬਘੇਲ ਆਉਣਗੇ, ਪ੍ਰਤਾਪ ਸਿੰਘ ਬਾਜਵਾ ਆਉਣਗੇ। ਤਾਂ ਆਖਰ ਜਿਹੜੀ ਗੱਲ ਨਜ਼ਰ ਆਈ ਉਸ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਵਿਦੇਸ਼ ਗਏ ਹੋਏ ਸਨ। ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੂੰ ਵੀ ਮੌਕੇ ਤੇ ਦੇਖਿਆ ਗਿਆ ਤੇ ਇੱਕ ਤਸਵੀਰ ਨਜ਼ਰ ਆਈ ਜਿਹੜੀ ਬਾਅਦ ਵਿੱਚ ਭਾਰਤ ਭੂਸ਼ਣ ਆਸ਼ੂ ਨੇ ਆਪਣੇ ਫੇਸਬੁੱਕ ਪੇਜ ਤੇ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦਾ ਹੱਥ ਫੜਿਆ ਹੋਇਆ ਸੀ। ਖੈਰ, ਕਾਫੀ ਹੱਥ ਨੱਪਿਆ ਗਿਆ, ਕਾਫੀ ਇਹ ਗੱਲ ਢਟੋਲਣ ਦੀ ਕੋਸ਼ਿਸ਼ ਕੀਤੀ ਗਈ ਕਿ ਜੇ ਘੁੱਟ ਕੇ ਹੱਥ ਭਾਰਤ ਭੂਸ਼ਣ ਆਸ਼ੂ ਨੇ ਫੜ ਲਿਆ ਤੇ ਜਿਹੜੀ ਵਿੱਥ ਰਾਜਾ ਵੜਿੰਗ ਤੇ ਭਾਰਤ ਭੂਸ਼ਣ ਆਸ਼ੂ ਦੇ ਵਿਚਾਲੇ ਬਣੀ ਹੋਈ ਹੈ, ਕੀ ਇਹ ਦੂਰ ਹੋ ਗਈ ਹੈ, ਮਨ ਮੁਟਾਓ ਦੂਰ ਹੋ ਗਿਆ? ਇਹ ਸਵਾਲ ਉਸੇ ਤਰ੍ਹਾਂ ਖੜ੍ਹੇ ਆ। ਖੈਰ, ਭੂਪੇਸ਼ ਬਘੇਲ ਦੇ ਇੱਕ ਯਤਨ ਨੇ ਦੋਨਾਂ ਨੂੰ ਇੱਕ ਮੰਚ ਤੇ ਇਕੱਠਾ ਤਾਂ ਕੀਤਾ, ਪਰੰਤੂ ਉਸ ਤੋਂ ਬਾਅਦ ਫਿਰ ਦੌਰ ਚੱਲਿਆ ਕੁਝ ਅਜਿਹੀਆਂ ਘਰ ਵਾਪਸੀਆਂ ਦਾ, ਜਿੱਥੇ ਫਿਰ ਕਾਂਗਰਸ ਖਿੰਡੀ ਨਜ਼ਰ ਆ ਰਹੀ ਹੈ, ਜਿੱਥੇ ਫਿਰ ਕੁਝ ਸਵਾਲ ਉੱਭਰਦੇ ਇਸ ਕਰਕੇ ਨਜ਼ਰ ਆ ਰਿਹਾ ਹੈ ਕਿ ਜਿਨ੍ਹਾਂ ਦੇ ਦਰਵਾਜ਼ੇ ਬਹੁਤ ਪਹਿਲਾਂ ਕਾਂਗਰਸ ਨੇ ਬੰਦ ਕਰ ਦਿੱਤੇ ਸੀ, ਆਖਰ ਉਹਨਾਂ ਦੀਆਂ ਫਿਰ ਘਰ ਵਾਪਸੀਆਂ ਕਿਉਂ ਹੋ ਰਹੀਆਂ। ਕੁਝ ਦਿਨ ਪਹਿਲਾਂ ਭਾਜਪਾ ਦੇ ਵਿੱਚ ਗਏ ਕੜਵਲ ਨਾਂ ਦੇ ਇੱਕ ਅਜਿਹੇ ਚੇਅਰਮੈਨ ਨੂੰ ਵਾਪਸ ਲਿਆਂਦਾ ਗਿਆ, ਜਿਸ ਤੋਂ ਬਾਅਦ ਇਹ ਚਰਚਾ ਛਿੜ ਗਈ ਕਿ ਉਹਨਾਂ ਦੀ ਕਿਸੇ ਦੇ ਨਾਲ ਵੀ ਨਹੀਂ ਬਣਦੀ। ਸਿਮਰਜੀਤ ਸਿੰਘ ਬੈਂਸ ਹੋਰਾਂ ਨੇ ਸਵਾਲ ਖੜੇ ਕੀਤੇ ਕਿ ਜਿਹੜੇ ਲੋਕ ਕਾਂਗਰਸ ਨੂੰ ਦਗਾ ਦੇ ਗਏ, ਜਿਹੜੇ ਲੋਕ ਕਾਂਗਰਸ ਨੂੰ ਧੋਖਾ ਦੇ ਗਏ, ਆਪਣੀ ਮਾਂ ਪਾਰਟੀ ਨੂੰ ਧੋਖਾ ਦੇ ਕੇ ਚਲੇ ਗਏ ਹੁਣ, ਤਾਂ ਉਹਨਾਂ ਦੇ ਦਰਵਾਜ਼ੇ ਮੁੜ ਕਿਉਂ ਖੋਲੇ ਜਾ ਰਹੇ ਆ। ਉਸ ਤੋਂ ਬਾਅਦ ਸਭ ਤੋਂ ਵੱਡੀ ਐਂਟਰੀ ਇੱਕ ਹੋਰ ਹੁੰਦੀ ਵਿਖਾਈ ਦਿੱਤੀ ਹੈ। ਉਹ ਐਂਟਰੀ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਨੇ ਕਰਾਈ ਹੈ। ਬਿਕਰਮਜੀਤ ਸਿੰਘ ਚੌਧਰੀ ਕਾਂਗਰਸ ਦੇ ਵਿੱਚ ਸ਼ਾਮਲ ਹੋ ਗਿਆ, ਜੋ ਭਾਜਪਾ ਦੇ ਵਿੱਚ ਚਲੇ ਗਏ ਸੀ। ਦੋ ਅਜਿਹੇ ਝਟਕੇ ਭਾਜਪਾ ਨੂੰ ਦਿੱਤੇ ਗਏ ਆ, ਪਰੰਤੂ ਉਸ ਤੋਂ ਬਾਅਦ ਸੁਨੀਲ ਜਾਖੜ ਦਾ ਇੱਕ ਬਿਆਨ ਆਇਆ ਕਿ ਕਾਂਗਰਸ ਦੇ ਵਿੱਚ ਧੜੇਬੰਦੀ ਹੈ, ਕਾਂਗਰਸ ਦੇ ਵਿੱਚ ਆਸਤੀਨ ਦੇ ਸੱਪ ਹੈ, ਤੇ ਉਹਨਾਂ ਨੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਰਤ ਭੂਸ਼ਣ ਆਸ਼ੂ ਤੋਂ ਹੀ ਪੁੱਛ ਲਓ ਕਿ ਕਾਂਗਰਸ ਤਾਂ ਰਾਜਾ ਵੜਿੰਗ ਨੂੰ ਹੀ ਛੱਡੀ ਬੈਠੀ ਹੈ। ਆਖਰ ਕਾਂਗਰਸ ਦੇ ਅੰਦਰ ਕਿਸ ਤਰ੍ਹਾਂ ਦੇ ਆਸਤੀਨ ਦੇ ਸੱਪ ਨੇ, ਇਸ ਬਾਰੇ ਤਾਂ ਸੁਨੀਲ ਜਾਖੜ ਜੇ ਕਹਿ ਰਿਹਾ ਤਾਂ ਉਹਨਾਂ ਨੂੰ ਜ਼ਿਆਦਾ ਪਤਾ ਹੋਏਗਾ, ਪਰੰਤੂ ਇਸ ਗੱਲ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ ਕਿ ਕਾਂਗਰਸ ਦੇ ਅੰਦਰ ਧੜੇਬੰਦੀ ਤਾਂ ਹੈ। ਜਿਹੜੀਆਂ ਘਰ ਵਾਪਸੀਆਂ ਹੋ ਰਹੀਆਂ ਉਹਨਾਂ ਨੂੰ ਲੈ ਕੇ ਵੀ ਕੁਝ ਕੜਵਾਹਟ, ਕੁਝ ਮਨਮੁਟਾਓ ਦਿਖਾਈ ਦੇਣਗੇ। ਖੈਰ, ਇੱਕੋ ਗੱਲ ਤੇ ਫੋਕਸ ਕੀਤਾ ਜਾ ਰਿਹਾ ਕਿ ਲੁਧਿਆਣਾ ਜਿਮਨੀ ਚੋਣ ਦੇ ਵਿੱਚ ਕਾਂਗਰਸ ਵੱਡਾ ਪ੍ਰਦਰਸ਼ਨ ਕਰੇ, ਜਿੱਤ ਵਾਲਾ ਪ੍ਰਦਰਸ਼ਨ ਕਰੇ, ਜਿਸ ਦੇ ਨਾਲ ਕਾਂਗਰਸ ਦਾ ਉਭਾਰ ਤੇ ਕਾਂਗਰਸ ਦੀ ਛਵੀ ਤੇ ਅਕਸ ਸੁਧਰ ਸਕਦਾ ਹੈ, ਜਿਸ ਕਰਕੇ ਵੀਹ ਸੌ ਸਤਾਈ ਤੋਂ ਪਹਿਲਾਂ ਕੁਝ ਅਜਿਹੇ ਸੁਨੇਹੇ ਲੋਕਾਂ ਤੱਕ ਦੇਣੇ ਹੋਣਗੇ ਕਿ ਕਾਂਗਰਸ ਆਪਣੀ ਦਿਸ਼ਾ ਵੱਲ, ਆਪਣੀ ਜਿੱਤ ਵੱਲ ਵੱਧ ਚੁੱਕੀ ਹੈ। ਜਿਸ ਤਰ੍ਹਾਂ ਦੇ ਦਾਅਵੇ ਕੀਤੇ ਜਾ ਰਹੇ ਹੈ, ਉਹਨਾਂ ਦਾਅਵਿਆਂ ਦੇ ਵਿੱਚ ਕਾਂਗਰਸ ਨਜ਼ਰ ਆ ਰਹੀ ਹੈ। ਦੂਜੇ ਪਾਸੇ ਜ਼ਿਕਰ ਕਰਦੇ ਹਾਂ ਕਿ ਅੱਜ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਅਗਵਾਈ ਦੇ ਵਿੱਚ ਇੱਕ ਡੈਲੀਗੇਟ ਬਾਬਾ ਹਰਨਾਮ ਸਿੰਘ ਧੂਮਾ ਨੂੰ ਮਿਲਿਆ। ਮਸਲਾ ਕੁਲਦੀਪ ਸਿੰਘ ਗੜਗੱਜ ਹੋਰਾਂ ਦੇ ਨਾਲ ਜੁੜਿਆ ਹੋਇਆ ਹੈ, ਜਿਨ੍ਹਾਂ ਨੇ ਘੱਲੂਘਾਰੇ ਮੌਕੇ ਛੇ ਜੂਨ ਨੂੰ ਕੌਮ ਦੇ ਨਾਂ ਤੇ ਸੰਦੇਸ਼ ਦੇਣਾ ਸੀ, ਪਰੰਤੂ ਟਕਰਾਅ ਇਸ ਕਰਕੇ ਦਿਖਾਈ ਦੇ ਰਿਹਾ ਕਿ ਬਾਬਾ ਹਰਨਾਮ ਸਿੰਘ ਧੂਮਾ ਹੋਰਾਂ ਨੇ ਇਹ ਗੱਲ ਆਖੀ ਕਿ ਕੁਲਦੀਪ ਸਿੰਘ ਗੜਗੱਜ ਸਰਬ ਪ੍ਰਵਾਨਿਤ ਜਥੇਦਾਰ ਨਹੀਂ ਹੈ, ਨਾ ਤਾਂ ਸਿੱਖ ਸੰਪਰਦਾਵਾਂ, ਦਲ ਪੰਥ ਜਾਂ ਹੋਰ ਬਹੁਤ ਸਾਰੀਆਂ ਅਜਿਹੀਆਂ ਜਥੇਬੰਦੀਆਂ ਨੇ ਜਿਹੜੀਆਂ ਕੁਲਦੀਪ ਸਿੰਘ ਗੜਗੱਜ ਨੂੰ ਜਥੇਦਾਰ ਨਹੀਂ ਮੰਨਦੀਆਂ, ਇਸ ਕਰਕੇ ਇਹਨਾਂ ਨੂੰ ਸੰਦੇਸ਼ ਪੜ੍ਹਨ ਨਹੀਂ ਦਿੱਤਾ ਜਾਏਗਾ। ਇਸ ਦੇ ਨਾਲ ਵੱਡਾ ਟਕਰਾਅ ਹੋ ਸਕਦਾ ਹੈ। ਬਾਬਾ ਹਰਨਾਮ ਸਿੰਘ ਧੂਮਾ ਨੇ ਗੱਲ ਕਹੀ ਸੀ ਕਿ ਉਹ ਖੁਦ ਜਾਣਗੇ, ਜਿਸ ਕਰਕੇ ਇਸ ਦੀ ਜ਼ਿੰਮੇਵਾਰੀ ਵੱਡੇ ਤੌਰ ਤੇ ਐਸਜੀਪੀਸੀ ਦੀ ਅਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇੱਕ ਵਾਰ ਫਿਰ ਸਿਆਣਪਤਾ ਦਾ ਸਬੂਤ ਦਿੱਤਾ, ਜਿਨ੍ਹਾਂ ਨੇ ਵਫਦ ਦੇ ਨਾਲ ਬਾਬਾ ਹਰਨਾਮ ਸਿੰਘ ਧੂਮਾ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਦੋ ਦਿਨ ਦਾ ਸਮਾਂ ਵੀ ਮੰਗਿਆ ਤੇ ਇਹ ਗੱਲ ਕਹੀ ਹੈ ਕਿ ਟਕਰਾਅ ਨਹੀਂ ਹੋਣੇ ਚਾਹੀਦੇ, ਕਿਉਂਕਿ ਛੇ ਜੂਨ ਉੱਨੀ ਸੌ ਚੁਰਾਸੀ ਘੱਲੂਘਾਰੇ ਦਾ ਇੱਕ ਅਜਿਹਾ ਦਿਨ ਹੈ ਜਦੋਂ ਸਰਕਾਰਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਬਹੁਤ ਸਾਰੇ ਅਜਿਹੇ ਸਿੱਖ ਜਰਨੈਲ ਸ਼ਹੀਦ ਕੀਤੇ, ਜਿਸ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜ਼ਿਕਰ ਹੁੰਦਾ ਹੈ, ਜਿਸ ਦੇ ਵਿੱਚ ਸ਼ਬੇਗ ਸਿੰਘ ਹੋਰਾਂ ਦਾ ਜ਼ਿਕਰ ਹੁੰਦਾ ਹੈ, ਬਾਬਾ ਅਮਰੀਕ ਸਿੰਘ ਦਾ ਜ਼ਿਕਰ ਹੁੰਦਾ ਹੈ, ਬਾਬਾ ਠਾਰਾ ਸਿੰਘ ਦਾ ਜ਼ਿਕਰ ਹੁੰਦਾ ਹੈ, ਬਹੁਤ ਸਾਰੇ ਹੋਰ ਵੀ ਅਜਿਹੇ ਬੇਦੋਸ਼ੇ ਸ਼ਹੀਦ ਕਹਾਂਗੇ, ਕਿਉਂਕਿ ਜਦੋਂ ਭਾਰਤ ਦੀ ਹਕੂਮਤ, ਜਿਹੜੀ ਦੇਸ਼ ਦੀ ਉਸ ਸਮੇਂ ਦੀ ਹਕੂਮਤ ਸੀ, ਸਾਬਕਾ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਇਸ਼ਾਰੇ ਤੇ ਸਿੱਖਾਂ ਦਾ ਮੁਕੱਦਸ ਅਸਥਾਨ ਢਹਿ ਢੇਰੀ ਕਰ ਦਿੱਤਾ ਗਿਆ। ਇਸ ਲੜਾਈ ਦੇ ਵਿੱਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਨਾਲ ਬਹੁਤ ਸਾਰੇ ਸਿੰਘ ਸ਼ਹੀਦ ਹੋਏ, ਉਹਨਾਂ ਨੂੰ ਯਾਦ ਕੀਤਾ ਜਾਂਦਾ ਹੈ। ਛੇ ਜੂਨ ਦੀ ਇਕਤਾਲੀਵੀਂ ਵਰ੍ਹੇਗੰਢ ਘੱਲੂਘਾਰੇ ਦੇ ਰੂਪ ਵਿੱਚ ਮਨਾਈ ਜਾਂਦੀ ਹੈ ਤੇ ਇਸ ਮੌਕੇ ਅਜਿਹੇ ਟਕਰਾਅ ਬਿਲਕੁਲ ਕੌਮ ਦੇ ਅੰਦਰ ਠੀਕ ਦਿਖਾਈ ਨਹੀਂ ਦਿੰਦੇ। ਬੇਸ਼ੱਕ ਅੱਜ ਧਾਮੀ ਉਹਨਾਂ ਨੂੰ ਮਨਾਉਣ ਗਏ ਹੋਣ, ਪਰੰਤੂ ਫਿਰ ਵੀ ਬਾਬਾ ਹਰਨਾਮ ਸਿੰਘ ਧੂਮਾ ਨੇ ਗੱਲ ਆਖ ਦਿੱਤੀ ਹੈ ਕਿ ਜਥੇਦਾਰ ਗੜਗੱਜ ਦੇ ਮਸਲੇ ਤੇ ਸਮਝੌਤਾ ਨਹੀਂ ਕੀਤਾ ਜਾ ਸਕਦਾ, ਟਕਰਾਅ ਉਹ ਨਹੀਂ ਚਾਹੁੰਦੇ ਕਿ ਸਿੱਖਾਂ ਦੀਆਂ ਸਰਮੌਰ ਸੰਸਥਾਵਾਂ ਤੇ ਤਖਤਾਂ ਦੇ ਵਿਚਾਲੇ ਅਜਿਹੇ ਟਕਰਾਅ ਬਣਨ, ਪਰੰਤੂ ਜਿਸ ਢੰਗ ਦੇ ਨਾਲ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੀ ਨਿਯੁਕਤੀ ਕੀਤੀ ਗਈ ਹੈ, ਜਿਸ ਢੰਗ ਦੇ ਨਾਲ ਉਹਨਾਂ ਨੂੰ ਜਥੇਦਾਰ ਲਗਾਇਆ ਗਿਆ ਸੀ, ਤਾਂ ਉਸ ਵਿਧੀ ਵਿਧਾਨ ਨੂੰ ਨਹੀਂ ਮੰਨਿਆ ਜਾ ਸਕਦਾ। ਮਰਿਆਦਾ ਦੀ ਇੱਕ ਵੱਡੀ ਉਲੰਘਣਾ ਹੋਈ ਹੈ। ਵੇਖਦੇ ਹਾਂ ਕਿ ਦੋ ਦਿਨਾਂ ਤੋਂ ਬਾਅਦ ਕਿਸ ਤਰ੍ਹਾਂ ਦਾ ਫੈਸਲਾ ਦਮਦਮੀ ਟਕਸਾਲ ਵੱਲੋਂ ਕੀਤਾ ਜਾਏਗਾ, ਕਿਸ ਤਰ੍ਹਾਂ ਇਹ ਟਕਰਾਅ ਟਲੇਗਾ, ਕਿਉਂਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਸੁਪੁੱਤਰ ਭਾਈ ਈਸ਼ਰ ਸਿੰਘ ਤੇ ਭਾਈ ਇੰਦਰਜੀਤ ਸਿੰਘ ਹੋਰਾਂ ਨੇ ਵੀ ਸਪਸ਼ਟ ਕਰ ਦਿੱਤਾ ਕਿ ਉਹ ਜਿਹੜਾ ਸਨਮਾਨ ਸ਼ਹੀਦਾਂ ਦਾ ਉਸ ਸਮੇਂ ਕੀਤਾ ਜਾਂਦਾ ਹੈ, ਉਹ ਜਥੇਦਾਰ ਕੁਲਦੀਪ ਸਿੰਘ ਗੜਗੱਜ ਹੋਰਾਂ ਤੋਂ ਨਹੀਂ ਲੈਣਗੇ। ਦੂਜੇ ਪਾਸੇ ਭਾਈ ਸ਼ਬੇਗ ਸਿੰਘ ਹੋਰਾਂ ਦੇ ਭਰਾ ਹੋਰਾਂ ਦਾ ਵੀ ਬਿਆਨ ਆਇਆ, ਜਿਸ ਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਕਿ ਅਜਿਹੇ ਦਿਹਾੜਿਆਂ ਦੇ ਮੌਕੇ ਟਕਰਾਅ ਠੀਕ ਨਹੀਂ ਲੱਗਦੇ। ਭਾਈ ਹਰਨਾਮ ਸਿੰਘ ਧੂਮਾ ਨੂੰ ਇਸ ਮਸਲੇ ਦੇ ਉੱਤੇ ਬਾਅਦ ਵਿੱਚ ਅਜਿਹੀ ਗੱਲ ਛੇੜ ਲੈਣੀ ਚਾਹੀਦੀ ਹੈ। ਵੇਖਦੇ ਹਾਂ ਕਿ ਤਖਤਾਂ ਦੇ ਟਕਰਾਅ ਕਿਵੇਂ ਟਲਦੇ ਆ ਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦੇ ਮਸਲੇ ਤੇ ਇਹ ਟਕਰਾਅ ਕਿਵੇਂ ਟਲਦਾ ਵਿਖਾਈ ਦਿੰਦਾ ਹੈ।